ਹਾਂਜੀ ਮਿੱਤਰੋ, ਕੀ ਹਾਲ ਚਾਲ? ਦੇਖੋ ਬਈ, ਆਪਾਂ ਗੱਡੀ ਖਾਲੀ ਕਰਨ ਆਏ ਸੀਗੇ ਇੱਥੇ ਚੰਡੀਗੜ੍ਹ ਛੱਬੀ ਮੰਡੀ 'ਚ। ਹਾਲਾਤ ਦਿਖਾਣਾ ਮੈਂ ਤੁਹਾਨੂੰ ਛੱਬੀ ਮੰਡੀ ਦੇ। ਗੰਦ ਦੇਖੋ ਕਿੰਨਾ ਪਿਆ ਪਿਆ, ਗਿੱਲਾ ਹੋਇਆ ਪਿਆ ਪੂਰਾ। ਦੇਖੋ, ਇਹ ਆਪਣੀ ਗੱਡੀ ਖਾਲੀ ਹੋਈ ਵੀ ਆਪਣੀ ਗੱਡੀ। ਤੁਹਾਨੂੰ ਮੈਂ ਦਿਖਾਣਾ ਗੰਦ ਕਿੰਨਾ ਪਿਆ ਵਾ ਇੱਥੇ। ਦੇਖੋ, ਚਿੱਕੜ ਚਿੱਕੜ, ਪੈਰ ਰੱਖਣ ਨੂੰ ਜਗ੍ਹਾ ਨਹੀਂ। ਦੇਖੋ ਕਿੰਨਾ ਗੰਦ ਪਿਆ ਵਾ, ਰੂੜੀ ਰੂੜੀ ਬਣੀ ਪਈ। ਦੇਖੋ, ਇਹ ਦੇਖੋ ਕਿਵੇਂ ਗੰਦ ਪਾਇਆ ਪਿਆ, ਰੂੜੀ ਰੂੜੀ ਬਣੀ ਪਈ ਪੂਰੀ। ਇਹ ਖੜੀ ਗੱਡੀ ਆਪਣੀ, ਅੱਗੇ ਲੱਗਿਆ ਵਾ ਜਾਮ, ਕਿੱਧਰ ਨੂੰ ਕੱਢਾਂ ਦੱਸੋ? ਅੱਠ ਵਜੇ ਦੀ ਗੱਡੀ ਖਾਲੀ ਹੋਈ ਵੀ ਹੈ, ਦਸ ਵੱਜ ਗਏ, ਹਲੇ ਤੱਕ ਨਹੀਂ ਨਿਕਲੀ। ਦੁਕਾਨਾਂ ਵੀ ਇਹਨਾਂ ਨੇ ਉੱਪਰ ਹੀ ਲਾਈ ਪਈਆਂ ਰੋਡ ਕੇ। ਹੈਂ, ਹਾਂ, ਵੀਡੀਓ ਬਣਾ ਰਿਹਾ। ਗੰਦ ਪਾਇਆ ਪਿਆ ਦੇਖੋ, ਪੂਰਾ ਜਾਮ ਲੱਗਿਆ ਪਿਆ ਉਧਰ ਸਾਰਾ। ਦੇਖੋ, ਰੂੜੀ ਬਣੀ ਪਈ ਪੂਰੀ। ਕਹਿੰਦਾ ਵੀਡੀਓ ਨਾ ਬਣਾ, ਵੀਡੀਓ ਕਿਉਂ ਨਾ ਬਣਾਵੇਂ? ਗੰਦ ਪਾਇਆ ਪਿਆ ਪੂਰਾ। ਇਹ ਖੜੀ ਗੱਡੀ ਆਪਣੀ, ਦੇਖੋ ਬੁਰਾ ਹਾਲ ਛੱਬੀ ਮੰਡੀ ਚੰਡੀਗੜ੍ਹ।